ਮੰਡੀ ਦੇ ਵਿੱਚ ਦੱਸਦੇ ਕਿ ਕਸਬਾ Maur Mandi ਦੇ ਵਿੱਚ 19 ਸਾਲ ਦੀ ਇੱਕ ਲੜਕੀ ਦਾ ਭੇਦਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਲੜਕੀ ਦਾ ਮੋਬਾਈਲ ਫੋਨ ਕੋਟਲਾ ਬ੍ਰਾਂਚ ਨਹਿਰ ਦੇ ਕਿਨਾਰੇ ਤੋਂ ਬਾਅਦ ਬਰਾਮਦ ਹੋਇਆ, ਜਿਸ ਤੋਂ ਬਾਅਦ ਕਿ NDRF ਦੀ ਟੀਮ ਜਿਹੜੀ ਹੈ ਉਸ ਦੇ ਵੱਲੋਂ ਨਹਿਰ ਦੇ ਵਿੱਚ ਰੈਸਕਿਊ ਮਿਸ਼ਨ ਚਲਾਇਆ ਜਾ ਰਿਹਾ ਸੀ। ਮੌਕੇ ਤੇ ਹੀ ਪੁਲਿਸ ਤੇ ਪਰਿਵਾਰ ਦੇ ਬਿਆਨ ਦੇ ਆਧਾਰ ਤੇ ਉਸ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਸੰਬੰਧਿਤ ਥਾਣਾ ਦੇ ਇੰਚਾਰਜ ਦੇ ਵੱਲੋਂ ਜਾਣਕਾਰੀ ਫੋਨ ਲਾਈਨ ਦੇ ਜ਼ਰੀਏ ਸਾਂਝੀ ਕਰਦੇ ਆ ਦੱਸਿਆ ਜਾ ਰਿਹਾ ਹੈ ਕਿ ਲੜਕੀ ਚੰਡੀਗੜ੍ਹ ਦੇ ਵਿੱਚ ਪੜ੍ਹਦੀ ਹੈ, ਜਿਸ ਦਾ ਨਾਮ ਦੱਸਦੇ ਕਿ ਚੈਰੀਜ਼ ਉਰਫ ਚਾਂਦ ਪੁੱਤਰੀ ਸੁਮਿਤ ਗੋਇਲ, ਉਮਰ 19 ਸਾਲ ਹੈ, Maur Mandi ਦੀ ਰਹਿਣ ਵਾਲੀ ਹੈ ਇਹ ਲੜਕੀ, ਜਿਸ ਦੇ ਚਾਚੇ ਦੇ ਬਿਆਨ ਦਰਜ ਕੀਤੇ ਗਏ ਨੇ। ਇਸ ਦੇ ਵਿੱਚ ਉਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹ Maur Mandi ਦੇ ਲੜਕੇ ਦੱਸਦੇ ਮਕੂਲ ਦੇ ਨਾਲ ਚੰਡੀਗੜ੍ਹ ਤੋਂ ਵਾਪਸ ਆਈ ਸੀ, ਜਿਸ ਤੋਂ ਬਾਅਦ ਉਹ ਲਾਪਤਾ ਹੈ, ਜਿਸ ਤੋਂ ਬਾਅਦ ਨਹਿਰ ਦੇ ਕਿਨਾਰੇ ਤੋਂ ਉਸ ਦਾ ਮੋਬਾਈਲ ਫੋਨ ਬਰਾਮਦ ਹੋਇਆ।
ਸਾਹਮਣੇ ਆਊਗਾ, ਪਰ ਇਹ ਪਤਾ ਲੱਗਿਆ ਵੀ Maur Mandi ਇੱਕ ਬਹੁਤ ਹੀ ਮਾਸੂਮ ਬੱਚੀ ਦਾ ਕਤਲ ਹੋਇਆਗਾ।
ਕੀ ਨਾਮ ਸੀ ਉਹਦਾ?
ਲੜਕੀ ਦਾ ਨਾਮ ਨਹੀਂ ਮੈਨੂੰ ਧਿਆਨ ਵਿੱਚ ਹੈਗਾ।
ਅੱਛਾ, ਉਮਰ ਕਿੰਨੀ ਸੀ?
ਉਮਰ 19 ਸਾਲ ਸੀ ਕੁੜੀ ਦੀ।
ਅੱਛਾ।
ਤੇ ਉਹਦੇ ਵਾਸਤੇ ਮੰਡੀ ਨਿਵਾਸੀ ਭਾਰੀ ਰੋਸ ਪਾਇਆ ਜਾ ਰਿਹਾ। ਸਾਰੀ ਮੰਡੀ ਦੀ ਪੁਲਿਸ ਥਾਣਾ ਮੌੜ ਵਿਖੇ ਇਕੱਠੀ ਹੋਈ ਹੋਈ ਆ। ਮੰਡੀ ਨਿਵਾਸੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਉਹਦੇ ਜੋ ਵੀ ਕਾਤਲਾਂ ਨੂੰ ਫੜਿਆ ਜਾਵੇ, ਸਖਤ ਸਜ਼ਾ ਦਿੱਤੀ ਜਾਵੇ। ਉਨੀ ਦੇਰ ਤੱਕ ਮੰਡੀ ਜਿੰਨਾ ਚਿਰ ਉਹ ਲੜਕੀ ਦੇ ਕਾਤਲ ਨਹੀਂ ਫੜੇ ਜਾਂਦੇ, ਉਹਦਾ ਸੰਸਕਾਰ ਨਹੀਂ ਹੋਊਗਾ, ਉਨੀ ਦੇਰ ਤੱਕ ਮੰਡੀ ਬੰਦ ਰਹੂਗੀ ਪੂਰਨ ਤੌਰ ਤੇ।
ਮੁੰਡਾ ਕਿੰਨਾ ਦਾ ਸੀ?
ਮੰਡੀ ਦਾ ਹੀ ਮੁੰਡਾ ਸੀਗਾ। ਇਹ ਕਲੀਅਰ ਹੋਊਗੀ, ਸਾਰੀ ਗੱਲ ਸਾਹਮਣੇ ਆਊਗੀ।
ਹੌਲੀ ਵਾਸਤੇ। ਕੀ ਨਾਮ ਹੈ ਤੁਹਾਡਾ ਜੀ?
ਗੁਰਮੇਲ ਸਿੰਘ ਹੈ ਜੀ। ਜਿਹੜੀ ਅੱਜ ਮੌੜ ਖੁਰਦ ਦੇ ਵਿੱਚ, Maur Mandi ਦੇ ਵਿੱਚ ਘਟਨਾ ਵਾਪਰੀ ਹੈ, ਉਹ ਬਹੁਤ ਦੁੱਖ ਵਾਲੀ ਘਟਨਾ ਹੈਗੀ, ਜਿਹੜੀ ਕਿ 18-19 ਕੁ ਸਾਲ ਦੀ ਬੇਟੀ ਸੀਗੀ ਤੇ ਉਹ ਬੇਟੀ ਨੂੰ ਮਾਰ ਕੇ ਨਹਿਰ ਦੇ ਵਿੱਚ ਸਿੱਟਿਆ ਗਿਆ। ਸਾਡੇ ਇੱਥੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈਗੀ, ਕਿਉਂਕਿ ਅੱਜ ਕੱਲ ਪੰਜਾਬ ਦੇ ਵਿੱਚ ਕੋਈ ਕੁੜੀਆਂ ਜਾਂ ਬੱਚੇ ਹੈਗੀ। Maur Mandi ਦੇ ਵਿੱਚ ਆ ਹੁਣੀ ਬੰਦ ਕਰਨ ਦਾ ਐਲਾਨ ਕੀਤਾ ਹੈ ਤੇ ਅਸੀਂ ਵੀ ਜਾਂਦੇ ਹਾਂ, ਸਹਿਯੋਗ ਦੇਵਾਂਗੇ। ਸਾਰੇ ਨਗਰ ਦਾ ਵੀ ਫਰਜ਼ ਬਣਦਾ ਤੇ ਸਾਡੀ ਮੰਡੀ ਵਾਸੀਆਂ ਦਾ ਵੀ ਫਰਜ਼ ਬਣਦਾ ਗਾ ਵੀ ਜਿਹੜੀਆਂ ਇਹੋ ਜਿਹੀਆਂ ਘਟਨਾ ਨੇ, ਜਿਹੜੀਆਂ ਇਹੋ ਜਿਹੀਆਂ ਘਟਨਾ ਦੇ ਉੱਤੇ ਜਿਹੜੀ ਠੱਲ ਪਾਈ ਜਾਵੇ, ਕਿਉਂ ਬਹੁਤ ਦੁੱਖ ਵਾਲੀ ਗੱਲ ਹੈਗੀ, ਕਿਉਂਕਿ ਛੋਟੀ ਉਮਰ ਦੀ ਕੁੜੀ ਹੈਗੀ।
ਕੀ ਨਾਮ ਸੀ?
ਇਹ ਕੀ ਆਪਣਾ
ਚੈਰਸ, ਚੈਰਸ, ਚੈਰਸ।
ਚੈਰਸ ਕੁੜੀ ਦਾ ਨਾਮ ਹੈ, ਮੈਂ ਸੁਣਿਆ ਵੀ ਚੈਰਸ ਕੁੜੀ ਦਾ ਨਾਮ ਹੈ ਤੇ ਬਹੁਤ ਛੋਟੀ ਉਮਰ ਦੀ ਕੁੜੀ ਹੈਗੀ। ਕੁੜੀ ਮੇਰੇ ਖਿਆਲ ਵੀ ਪੜ੍ਹਦੀ ਸੀ ਉੱਥੇ।
ਮੁਖਲ ਮੁੰਡਾ। ਮੁਖਲ।
ਮੁਕਲਤ, ਉਹ ਇਸ ਤਰ੍ਹਾਂ ਕਰਕੇ ਕੁੜੀ ਦਾ ਨਾਮ ਸੀਗਾ ਤੇ ਇਹ ਬਹੁਤ ਦੁੱਖ ਵਾਲੀ ਗੱਲ ਹੈਗੀ। ਇਹਦੇ ਉੱਤੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ ਤੇ ਆਪਣੀ ਪਾਰਟੀ ਵੱਲੋਂ ਵੀ ਸਾਰਾ ਸੱਦਾ ਪੱਤਰ ਦੇ ਕੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਇਨਸਾਫ ਦੀ ਮੰਗ ਨੂੰ ਲੈ ਕੇ ਇਨਸਾਫ ਮੰਗਾਂਗੇ। ਇਨਸਾਫ ਸਰਕਾਰ ਤੋਂ ਵੀ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਨੇ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ। ਅਸੀਂ ਇੰਨੇ ਹੀ ਕਹਿੰਦੇ ਹੋਏ ਚੱਲਦੇ ਹਾਂ ਕਿ ਹੁਣ ਮੌੜ।